ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, ਸਟਾਕ ਮਾਰਕੀਟ di duniya, ਸ਼ੇਅਰਾਂ ਦੀਆਂ ਗੱਲਾਂ। ਤੇ ਦੋ ਬੇਨਤੀਆਂ ਨੇ ਇਸ ਤੋਂ ਪਹਿਲਾਂ ਕਿ ਆਪਾਂ ਗੱਲ ਕਰੀਏ ਅੱਜ ਦੀ। ਪਹਿਲੀ ਤਾਂ ਉਹੀ ਆ ਕਿ ਅਖੀਰ ਤੱਕ ਸੁਣ ਲਿਓ। ਤੇ ਤੁਹਾਨੂੰ ਅੱਜ ਆਪਾਂ ਤਿੰਨ ਕੰਪਨੀਆਂ ਦੀ ਗੱਲ ਕਰਾਂਗੇ, ਤਿੰਨ ਨਵੇਂ ਆਈਪੀਓ ਆ ਰਹੇ, ਆਈਪੀਓ ਆ ਚੁੱਕੇ ਆ, ਲਾਂਚ ਹੋਣ ਜਾ ਰਹੀਆਂ ਉਹ ਕੰਪਨੀਆਂ, ਹੁਣੇ ਥੋੜੇ ਦਿਨਾਂ ਦੇ ਵਿੱਚ ਹੀ ਉਹ ਮਾਰਕੀਟ ਦੇ ਵਿੱਚ ਆ ਜਾਣਗੀਆਂ, ਲਿਸਟ ਹੋ ਜਾਣਗੀਆਂ। ਤਿੰਨ ਕੰਪਨੀਆਂ ਹੋਣਗੀਆਂ। ਤੇ ਕਿਉਂਕਿ ਅੰਦਰ ਵੀ ਕਾਫੀ ਤਰ੍ਹਾਂ ਦੀਆਂ ਇਨਫੋਰਮੇਸ਼ਨ ਹੁੰਦੀ ਆ, ਉਹ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਸਾਰੀ ਦੀ ਸਾਰੀ, ਜਿੱਥੇ ਵੀ ਮੇਰੇ ਪੈਸੇ ਲੱਗੇ। ਦੂਸਰੀ ਚੀਜ਼ ਹੈਗੀ ਆ, ਤੇ ਉਹ ਮੇਰੀ ਬੇਨਤੀ ਥੋੜੀ ਅਜੀਬ ਤਰ੍ਹਾਂ ਦੀ ਅੱਜ, ਕਿਉਂਕਿ ਨਾ ਵਿੱਚੇ ਕਿਉਂਕਿ ਆਪਾਂ ਆ videos ਬਣਾ ਰਹੇ ਹਾਂ, ਵਿੱਚੇ ਕਈ ਵਾਰ ਇਹ ਕੀ ਹੁੰਦਾ ਕਿ ਮੈਂ ਤੁਹਾਡੀਆਂ ਪੁੱਛੀਆਂ ਗਈਆਂ ਕੰਪਨੀਆਂ ਦੇ ਬਾਰੇ ਦੇ ਵਿੱਚ ਦੱਸਦਾ ਰਹਿਣਾ, ਬਟ ਹੁਣ ਇਹ ਕੁਝ ਕੰਪਨੀਆਂ ਨੇ ਮੇਰੇ ਕੋਲੇ ਜਿਹੜੀਆਂ ਮੈਂ ਚਾਹੁੰਦਾ ਕਿ ਪਹਿਲਾਂ ਲਗਾਤਾਰ ਆਪਾਂ ਕੁਝ ਦਿਨਾਂ ਦੇ ਵਿੱਚ ਉਹਨਾਂ ਨੂੰ ਕਵਰ ਕਰ ਲਈਏ। ਤਾਂ ਅੱਜ ਤੁਸੀਂ ਫਿਲਹਾਲ ਕਮੈਂਟਸ ਦੇ ਵਿੱਚ ਜੇ ਇੱਕ ਜਾਂ ਦੋ ਵੀਡੀਓਜ਼ ਦੇ ਵਿੱਚ ਆਪਣੀ ਕੰਪਨੀਆਂ ਆਪਾਂ ਥੋੜੀ ਦੇਰ ਲਈ ਹੋਲਡ ਬੈਕ ਕਰ ਲਈਏ, ਕਿਉਂਕਿ ਪਹਿਲਾਂ ਜਿਹੜਾ ਲਾਸਟ ਵੀਡੀਓ ਬਣਿਆ ਸੀ ਉਹਦੇ 'ਚ ਵੀ ਮੇਰੇ ਕੋਲ ਇੱਕ ਲਿਸਟ ਹੈਗੀ ਹੈ ਤੁਹਾਡੀਆਂ ਪੁੱਛੀਆਂ ਗਈਆਂ ਕੰਪਨੀਆਂ ਦੀ, ਉਹ ਵੀ ਹੈਗੀ ਆ। ਅੱਗੇ ਵੀ ਇੱਕ ਦੋ ਵੀਡੀਓਜ਼ ਤੋਂ ਬਾਅਦ ਫਿਰ ਆਪਾਂ ਸਟਾਰਟ ਕਰ ਲਾਂਗੇ, ਕਿਉਂਕਿ ਇੱਕ ਤਾਂ ਆ ਅੱਜ ਵਾਲੀਆਂ ਕੰਪਨੀਆਂ ਜ਼ਰੂਰੀ ਨੇ, ਤੇ ਦੋ ਤਿੰਨ ਦੋ ਕੁ ਵੀਡੀਓ ਹੋਰ ਆਪਾਂ ਬਣਾ ਲਈਏ ਇਸ ਤਰ੍ਹਾਂ ਦੇ, ਜਿਨ੍ਹਾਂ ਦੇ ਵਿੱਚ ਮੈਂ ਕੁਝ ਇਹੋ ਜਿਹੀਆਂ ਕੰਪਨੀਆਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਜਿਹੜੀਆਂ ਮੈਨੂੰ ਲੱਗਦਾ ਕਿ ਹਾਂ ਹੋ ਸਕਦਾ ਕਿ ਫਿਊਚਰ ਦੇ ਵਿੱਚ ਉਹ ਮਤਲਬ ਬੈਟਰ ਰਹਿਣ ਇਨਵੈਸਟਮੈਂਟ ਦੇ ਤੌਰ ਤੇ। ਤਾਂ ਹੁਣ ਆਪਾਂ ਅੱਜ ਦਾ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਦੀ ਆਪਣੀ ਗੱਲ ਹੈਗੀ ਆ IPO's ਦੀ। ਇੱਕ ਤਾਂ ਆਈਪੀਓ ਆ ਰਿਹਾ ਹੈ, ਆਈਪੀਓ ਆ ਚੁੱਕਿਆ ਸ਼ਾਇਦ, ਤੇ ਹੁਣ ਲਿਸਟ ਹੋਣ ਜਾ ਰਹੀ ਹੈ ਕੰਪਨੀ, ਬੜਾ ਹਾਈਪ ਹੈਗਾ ਇਸ ਦਾ, ਓਲਾ ਇਲੈਕਟ੍ਰਿਕ। ਤੇ ਓਲਾ ਇਲੈਕਟ੍ਰਿਕ ਦੇ ਬਾਰੇ ਚ ਆਲਮੋਸਟ ਆਪਾਂ ਨੂੰ ਪਤਾ ਹੀ ਹੈ ਸਾਰਾ। Electric vehicles specially two wheeler ਦੇ ਵਿੱਚ, ਫੋਰ ਵੀਲਰ ਦੇ ਵਿੱਚ ਪੰਜ ਪਰਸੈਂਟ ਤੱਕ ਇਹ ਹੋ ਚੁੱਕੇ ਆ, ਤੇ ਨਹੀਂ ਸੌਰੀ ਤਿੰਨ ਪਰਸੈਂਟ ਤੱਕ ਹੋ ਚੁੱਕੇ ਆ ਇਹ ਫੋਰ ਵੀਲਰ ਦੇ ਵਿੱਚ ਮਾਰਕੀਟ ਸ਼ੇਅਰ ਇਹਨਾਂ ਦਾ। ਤੇ ਜਿਹੜਾ ਟੂ ਵੀਲਰ ਦੇ ਵਿੱਚ ਆ ਉਹਦੇ ਚ ਪੰਜ ਤੋਂ ਕ੍ਰਾਸ ਕਰ ਗਿਆ, ਮਤਲਬ ਹਰ ਸੌ ਦੇ ਵਿੱਚੋਂ ਵਿਕਣ ਵਾਲਿਆਂ ਦੇ ਵਿੱਚੋਂ ਪੰਜ ਜਿਹੜੇ ਵਹੀਕਲ ਵਿਕ ਰਹੇ ਆ ਟੂ ਵੀਲਰ ਉਹ ਇਲੈਕਟ੍ਰਿਕ ਹੋ ਚੁੱਕੇ ਆ ਆਲਰੇਡੀ। ਕਾਫੀ ਅੱਗੇ ਗਰੋਥ ਹੈਗੀ ਇਹਨਾਂ ਦੀ। ਜਿਹੜਾ ਅੱਗੇ ਦਾ ਗਰਾਊਂਡ ਹੈ ਪ੍ਰੋਗਰੈਸ ਦਾ, ਜਿਹੜੀਆਂ ਚੀਜ਼ਾਂ ਇਹ ਕਵਰ ਕਰ ਸਕਦੇ ਆ ਅੱਗੇ ਪ੍ਰੋਗਰੈਸ ਲਈ ਜਿਹੜਾ ਸਕੋਪ ਹੈਗਾ ਉਹ ਇਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਵਾ। ਗਰਾਊਂਡ ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਆ ਉਹਨਾਂ ਦਾ ਮਾਰਕੀਟ ਸ਼ੇਅਰ ਅੱਗੇ। ਪਹਿਲਾਂ ਆਪਾਂ ਗੱਲ ਕੀਤੀ ਕਿ ਟੋਟਲ ਵਿਕਣ ਵਾਲੇ ਸੌ ਟੂ ਵੀਲਰਸ ਦੇ ਵਿੱਚੋਂ ਪੰਜ ਟੂ ਵੀਲਰ ਇਲੈਕਟ੍ਰਿਕ ਵਿਕ ਰਹੇ ਆ। ਹੁਣ ਆਪਾਂ ਗੱਲ ਕਰੀਏ ਕਿ ਟੋਟਲ ਜਿੰਨੇ ਇਲੈਕਟ੍ਰਿਕ ਵਿਕ ਰਹੇ ਆ, ਮਤਲਬ ਉਸ ਪੰਜ ਪਰਸੈਂਟ ਦੇ ਵਿੱਚ ਓਲਾ ਇਲੈਕਟ੍ਰਿਕ ਜਿਹੜੀ ਹੈਗੀ ਆ ਉਹ ਸਭ ਤੋਂ ਵੱਡੇ ਪਲੇਅਰ ਨੇ, ਸਭ ਤੋਂ ਜ਼ਿਆਦਾ ਵੱਡੇ। ਇਹਨਾਂ ਦਾ ਮਾਰਕੀਟ ਸ਼ੇਅਰ ਨੀਅਰਲੀ ਚਾਲੀ ਪਰਸੈਂਟ ਦੇ ਉੱਪਰ ਹੈਗਾ, ਤੇ ਸੌ ਦੇ ਵਿੱਚੋਂ ਚਾਲੀ ਜੇ ਤੁਹਾਡੇ ਵਿਕ ਰਹੇ ਤਾਂ ਮਤਲਬ ਤੁਸੀਂ ਇੱਕ ਬਹੁਤ ਹੀ ਵੱਡੇ ਪਲੇਅਰ ਹੋ ਉਸ ਸੈਗਮੈਂਟ ਦੇ। ਤੇ ਹੁਣ ਅੱਗੇ ਵੀ ਆਪਾਂ ਦੇਖਾਂਗੇ ਕਿ ਇਹ ਚੀਜ਼ ਅੱਗੇ ਦੀ ਅੱਗੇ ਵਧਣੀ ਆ। ਤਾਂ ਇਹ ਇੱਕ ਉਹੀ ਜਿਹੀ ਚੀਜ਼ ਆ ਜਿੱਥੋਂ ਇਹ ਪਤਾ ਲੱਗਦਾ ਕਲੀਅਰਲੀ ਕਿ ਓਲਾ ਇਲੈਕਟ੍ਰਿਕ ਦਾ ਫਿਊਚਰ ਮਤਲਬ ਅੱਗੇ ਕਿੰਨਾ ਕੁ ਜ਼ਿਆਦਾ ਬ੍ਰਾਈਟ ਹੈ। ਉਹਦੇ ਅਕੋਰਡਿੰਗ ਹੀ ਹੁਣ ਆਪਣੇ ਆਪ ਨੂੰ ਅੱਗੇ ਦੀ ਅੱਗੇ ਐਕਸਪੈਂਡ ਵੀ ਕਰ ਰਹੇ ਆ। ਪੂਰੇ ਇੰਡੀਆ ਦੇ ਵਿੱਚ ਚਾਰ ਸੌ ਇਕੱਤੀ ਸਰਵਿਸ ਸੈਂਟਰ ਇਹਨਾਂ ਦੇ ਹੈਗੇ ਆ ਤੇ ਅੱਠ ਸੌ ਸੱਤਰ ਜਿਹੜੇ ਹੈਗੇ ਆ ਉਹ ਨਾਰਮਲ ਟੱਚ ਪੁਆਇੰਟ ਨੇ ਇਹਨਾਂ ਦੇ ਪੂਰੇ ਇੰਡੀਆ ਦੇ ਵਿੱਚ, ਕਿਉਂਕਿ ਹੁਣ ਜਿਉਂ-ਜਿਉਂ ਮਾਰਕੀਟ ਸ਼ੇਅਰ ਵਧਣਾ, ਜਿਉਂ-ਜਿਉਂ ਇਹਨਾਂ ਦੇ ਪ੍ਰੋਡਕਟਸ ਵਧਣੇ ਆ, ਤਾਂ ਇਹਨਾਂ ਨੂੰ ਰੀਚ ਵੀ ਜ਼ਿਆਦਾ ਚਾਹੀਦੀ ਹੈਗੀ ਆ। ਇੱਕ ਚੀਜ਼ ਇੱਥੇ ਬੜੀ ਇੰਟਰਸਟਿੰਗ ਆਈ ਆ, ਆਰ ਐਚ ਪੀ ਪੇਪਰ ਦੀ ਰਿਪੋਰਟ ਜਿਹੜੀ ਹੈਗੀ ਆ ਇਲੈਕਟ੍ਰਿਕ ਵਹੀਕਲਸ ਦੀ, ਉਹਦੇ ਅਕੋਰਡਿੰਗ ਮਤਲਬ ਬਹੁਤ ਅਗਰੈਸਿਵ ਰਿਪੋਰਟ ਹੈਗੀ ਉਹ, ਬਟ ਚਲੋ ਆਪਾਂ ਉਹਦੀ ਵੀ ਗੱਲ ਕਰ ਲੈਂਦੇ ਆ ਕਿਉਂਕਿ ਉਹਨਾਂ ਲੋਕਾਂ ਦਾ ਵੀ ਕੰਮ ਆ, ਉਹਨਾਂ ਦਾ ਤਜਰਬਾ ਹੈ ਇਹਨਾਂ ਚੀਜ਼ਾਂ ਦਾ। ਉਹ ਆਪਣੀ ਰਿਪੋਰਟ ਦੇ ਵਿੱਚ ਇਹ ਕਹਿ ਰਿਹਾ ਕਿ ਸਾਲ ਦੋ ਹਜ਼ਾਰ ਅਠਾਈ ਤੱਕ, ਚਾਰ ਸਾਲ ਰਹਿ ਗਏ ਸਾਰੇ ਨਾ, ਚਾਰ ਸਾਲਾਂ ਤੱਕ ਜਿਹੜੀ ਇਹ ਸੌ ਦੇ ਵਿੱਚੋਂ ਪੰਜ ਇਲੈਕਟ੍ਰਿਕ ਵਹੀਕਲ ਵਿਕ ਰਹੇ ਆ, ਮਾਰਕੀਟ ਸ਼ੇਅਰ ਪੰਜ ਪਰਸੈਂਟ ਆ, ਇਹ ਵੱਧ ਕੇ ਪੰਜਾਹ ਪਰਸੈਂਟ ਦੇ ਨੇੜੇ ਤੇੜੇ ਚਲੇ ਜਾਊਗਾ। ਮਤਲਬ ਮੈਂ ਵੈਸੇ ਆਪਣੀ ਗੱਲ ਕਰਾਂ ਨਿੱਜੀ ਤੌਰ ਤੇ ਤਾਂ ਮੈਨੂੰ ਇਹ ਤਾਂ ਕੁਝ ਬਹੁਤ ਹੀ ਅਗਰੈਸਿਵ ਚੀਜ਼ ਲੱਗ ਰਹੀ ਆ, ਪੰਜ ਤੋਂ ਪੰਜਾਹ ਹੋ ਜਾਣਾ ਅਗਲੇ ਚਾਰਾਂ ਸਾਲਾਂ 'ਚ। ਪਰਸਨਲੀ ਉਹਨਾਂ ਦਾ ਆਪਣਾ ਕੰਮ ਆ, ਰਿਸਰਚ ਵਾਲੇ ਬੰਦੇ ਆ, ਤਾਂ ਹੋ ਸਕਦਾ ਉਹ ਸਹੀ ਹੋਣ, ਪਰ ਮੈਨੂੰ ਲੱਗਦਾ ਕਿ ਹਾਂ ਇਹ ਤਾਂ ਕੁਝ ਜ਼ਿਆਦਾ ਵੱਡਾ ਹੋ ਗਿਆ। ਪਰ ਜੇ ਉੱਥੋਂ ਤੱਕ ਨਹੀਂ ਵੀ ਜਾਂਦੇ, ਜੇ ਇਹਨਾਂ ਦੇ ਅਕੋਰਡਿੰਗ ਦੋ ਹਜ਼ਾਰ ਅਠਾਈ ਤੱਕ ਪੂਰੇ ਇੰਡੀਆ ਦੇ ਵਿੱਚ ਟੂ ਵੀਲਰ ਜਿੰਨੇ ਵੀ ਵਿਕਦੇ ਉਹਨਾਂ ਦੇ ਵਿੱਚੋਂ ਅੱਧੇ ਇਲੈਕਟ੍ਰਿਕ ਵਿਕਿਆ ਕਰਨਗੇ। ਚਲੋ ਪੰਜਾਹ ਪਰਸੈਂਟ ਨਹੀਂ ਵੀ ਵਿਕਦੇ, ਇਹਨਾਂ ਤੋਂ ਆਪਾਂ ਬਹੁਤ ਥੱਲੇ ਵੀ ਆ ਜਾਂਦੇ ਹਾਂ। ਜੇ ਆਪਾਂ ਪੱਚੀ ਪਰਸੈਂਟ ਤੇ ਵੀ ਆ ਜਾਈਏ, ਆਪਾਂ ਕਹਿ ਦਈਏ ਕਿ ਜਿੰਨਾ ਇਹਨਾਂ ਨੇ ਕਿਆਸਰਾਈ ਲਾਈ ਆ ਉਹਦੇ ਨਾਲੋਂ ਅੱਧਾ ਹੋਇਆ ਕੰਮ, ਤੇ ਅੱਧੇ ਦੇ ਵਿੱਚ ਵੀ ਪੱਚੀ ਪਰਸੈਂਟ ਦੇ ਉੱਪਰ ਵੀ ਇਸ ਟਾਈਮ ਪੰਜ ਪਰਸੈਂਟ ਆ, ਤਾਂ ਵੀ ਆਪਾਂ ਦੇਖੀਏ ਕਿ ਹੁਣ ਤੋਂ ਪੰਜ ਗੁਣਾ ਜਿੰਨੇ ਵੀ ਵਹੀਕਲ ਵਿਕ ਵਿਕ ਰਹੇ ਆ ਉਸ ਤੋਂ ਪੰਜ ਗੁਣਾ ਵੱਧ ਜਾਣਗੇ ਸਿਰਫ ਅਗਲੇ ਚਾਰਾਂ ਸਾਲਾਂ 'ਚ। ਤਾਂ ਇਹ ਇੱਕ ਇਹੋ ਜਿਹੀ ਇੰਡਸਟਰੀ ਹੈ ਜਿਹਦੇ ਕੋਲੇ ਅੱਗੇ ਜਿਹੜਾ ਸਕੋਪ ਹੈਗਾ ਨਾ, ਮਤਲਬ ਬਹੁਤ ਜ਼ਿਆਦਾ। ਮੈਨੂੰ ਮਤਲਬ ਇੱਕ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਕੇ ਸਮਝਾ ਰਿਹਾ, ਜਿਵੇਂ ਦੀਵਾਲੀ ਤੇ ਆਪਾਂ ਆਤਿਸ਼ਬਾਜ਼ੀ ਚਲਾਉਂਦੇ ਆ, ਉਹ ਜਦੋਂ ਬੋਤਲ 'ਚ ਪਾ ਕੇ ਜਦੋਂ ਆਪਾਂ ਨੂੰ ਅੱਗ ਲਾਉਂਦੇ ਆ ਤਾਂ ਪਹਿਲਾਂ ਇੱਕਦਮ ਜਿਹੜਾ ਮੋਮੈਂਟਮ ਜਿਹਾ ਫੜਦੀ ਆ, ਮਤਲਬ ਮੈਨੂੰ ਉਸ ਤਰ੍ਹਾਂ ਦਿਖ ਰਹੀ ਆ ਇਹ, ਉਵੇਂ ਦਾ ਮੈਨੂੰ ਕੰਮ ਲੱਗ ਰਿਹਾ। ਤਾਂ ਇਸੇ ਕਰਕੇ ਮੈਂ ਤੁਹਾਡੇ ਨਾਲ ਓਲਾ ਇਲੈਕਟ੍ਰਿਕ ਦੀ ਗੱਲ ਕੀਤੀ ਤੇ ਅੱਗੇ ਇਹਦਾ ਕੁਛ ਹੋਰ ਵੀ ਆਪਾਂ ਦੇਖਦੇ ਹਾਂ। ਓਲਾ ਇਲੈਕਟ੍ਰਿਕ ਹੁਣ ਉਸ ਸੈਗਮੈਂਟ ਦੇ ਵਿੱਚ ਵੀ ਕਾਫੀ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਇਲੈਕਟ੍ਰਿਕ ਵਹੀਕਲਸ ਬਣਾ ਰਹੀਆਂ, ਕਿਉਂਕਿ ਉਹ ਪੰਜ ਪਰਸੈਂਟ ਦੇ ਵਿੱਚ ਵੀ ਤਾਂ ਅੰਦਰ ਵੀ ਤਾਂ ਕੰਪੀਟੀਸ਼ਨ ਚੱਲਣਾ ਨਾ, ਤਾਂ ਉਸ ਕੰਪੀਟੀਸ਼ਨ ਦੇ ਵਿੱਚ ਹੁਣ ਓਲਾ ਕੀ ਕਰ ਰਹੇ ਆ, ਕਿਵੇਂ ਪ੍ਰੋਗਰੈਸ ਕਰ ਰਹੇ ਆ, ਬਾਕੀਆਂ ਦੇ ਨਾਲੋਂ ਅੱਗੇ ਜਾ ਰਹੇ ਆ ਕਿ ਮਤਲਬ ਆਪਣਾ ਗਰਾਊਂਡ ਲੂਜ਼ ਕਰ ਰਹੇ ਆ, ਪਿੱਛੇ ਨੂੰ ਮੁੜ ਰਹੇ ਆ, ਬਾਕੀ ਇਹਨਾਂ ਦਾ ਮਾਰਕੀਟ ਸ਼ੇਅਰ ਲੈ ਰਹੀਆਂ ਕਿ ਇਹ ਲੈ ਰਹੇ ਆ। ਤਾਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਇਹਨਾਂ ਦਾ ਮਾਰਕੀਟ ਸ਼ੇਅਰ ਸੀਗਾ ਉਹ ਇੱਕੀ ਪਰਸੈਂਟ ਸੀ। ਮਤਲਬ ਹਰ ਸੌ ਇਲੈਕਟ੍ਰਿਕ ਵਹੀਕਲ ਜਿਹੜੇ ਵਿਕ ਰਹੇ ਸੀਗੇ ਟੂ ਵੀਲਰ, ਉਹਨਾਂ ਦੇ ਵਿੱਚੋਂ ਇੱਕੀ ਓਲਾ ਦੇ ਵਿਕ ਰਹੇ ਸੀ। ਦੋ ਹਜ਼ਾਰ ਚੌਵੀ ਆਉਂਦੇ ਆਉਂਦੇ ਹਾਲੇ ਖਤਮ ਨਹੀਂ ਹੋਇਆ ਤੇ ਇਹਨਾਂ ਦਾ ਜਿਹੜਾ ਮਾਰਕੀਟ ਸ਼ੇਅਰ ਹੈਗਾ ਉਹ ਪੈਂਤੀ ਤੋਂ ਚਾਲੀ ਪਰਸੈਂਟ ਹੋ ਗਿਆ। ਤਾਂ ਕਹਿਣ ਦਾ ਮਤਲਬ ਆ ਕਿ ਮਾਰਕੀਟ ਸ਼ੇਅਰ ਬਾਕੀਆਂ ਤੋਂ ਇਹ ਜ਼ਿਆਦਾ ਖਿੱਚ ਰਹੇ ਨੇ। ਉਸ ਤੋਂ ਬਾਅਦ ਜਿਹੜੀ ਸੇਲ ਆ, ਹਾਂ ਸੇਲ ਬਿਲਕੁਲ ਉਹਨਾਂ ਦੀ ਇਸ ਟਾਈਮ ਉਹ ਜਿਵੇਂ ਕਹਿ ਰਹੇ ਉਵੇਂ ਸੇਲ ਡਬਲ ਹੋ ਚੁੱਕੀ ਆ ਸਿਰਫ ਇੱਕ ਸਾਲ ਦੇ ਵਿੱਚ। ਤਾਂ ਉਹੀ ਚੀਜ਼ ਉਹ ਵੀ ਕਹਿ ਰਿਹਾ ਕਿ ਅਠਾਈ ਤੱਕ ਉਹ ਪੰਜਾਹ ਪਰਸੈਂਟ ਤੱਕ ਚਲੇ ਜਾਣਗੇ, ਤਾਂ ਉਹ ਦੇਖਦੇ ਹੁੰਦਾ ਜਾਂ ਨਹੀਂ ਹੁੰਦਾ। ਪਰ ਦੋ ਹਜ਼ਾਰ ਤੇਈ ਦੇ ਵਿੱਚ ਟੋਟਲ ਇਹਨਾਂ ਨੇ ਜਿੰਨੇ ਵਹੀਕਲਸ ਵੇਚੇ ਸੀ, ਦੋ ਹਜ਼ਾਰ ਚੌਵੀ ਤੱਕ ਇਹਨਾਂ ਨੇ ਨਹੀਂ ਆਮ ਸੌਰੀ ਦੋ ਹਜ਼ਾਰ ਬਾਈ ਦੇ ਵਿੱਚ ਟੋਟਲ ਜਿੰਨੇ ਵਹੀਕਲਸ ਵੇਚੇ ਸੀ ਪੂਰੇ ਦੋ ਹਜ਼ਾਰ, ਐਫ ਵਾਈ ਲਿਖਿਆ ਹੋਇਆ ਮੈਂ ਭੁੱਲ ਗਿਆ, ਫਿਊਚਰ ਈਅਰ ਚੌਵੀ, ਤਾਂ ਦੋ ਹਜ਼ਾਰ ਤੇਈ ਦੇ ਵਿੱਚ ਦੋ ਹਜ਼ਾਰ ਬਾਈ ਦੇ ਨਾਲੋਂ ਡਬਲ ਹੋ ਗਏ ਇਹਨਾਂ ਦੇ ਗਿਣਤੀ ਜਿਹੜੇ ਵਹੀਕਲ ਇਹਨਾਂ ਨੇ ਵੇਚੇ ਆ। ਤੇ ਲਿਸਟ ਹੋਣਾ ਹੈ ਜੀ ਸ਼ੇਅਰ ਨੌ ਅਗਸਤ ਨੂੰ, ਅੱਜ ਤਿੰਨ ਹੈਗੀ ਆ, ਕੋਈ ਜ਼ਿਆਦਾ ਦਿਨ ਨਹੀਂ ਰਹਿ ਗਏ, ਥੋੜ੍ਹੇ ਜਿਹੇ ਦਿਨ ਬਾਕੀ ਨੇ ਬਸ ਲਿਸਟ ਹੋਣ ਦੇ ਵਿੱਚ। ਤੇ ਆਈ ਪੀ ਓ ਪ੍ਰਾਈਸ ਇਹਦਾ ਹੈਗਾ ਬਹੱਤਰ ਤੋਂ ਛਿਹੱਤਰ ਰੁਪਏ ਦੇ ਵਿਚਕਾਰ ਦਾ ਪ੍ਰਾਈਸ ਹੈਗਾ, ਬਟ ਮੈਨੂੰ ਨਹੀਂ ਬਿਲਕੁਲ ਹੀ ਕੋਈ ਚਾਂਸ ਨਹੀਂ ਹੈਗਾ। ਮੈਨੂੰ ਲੱਗਦਾ ਕਿ ਜਦੋਂ ਨੌ ਤਰੀਕ ਨੂੰ ਦਸ ਵਜੇ ਆਈ ਪੀ ਓ ਇਹਦਾ ਖੁੱਲੂਗਾ, ਮਤਲਬ ਮਾਰਕੀਟ ਦੇ ਉੱਪਰ ਸ਼ੇਅਰ ਲਿਸਟ ਹੋਊਗਾ, ਤਾਂ ਬਹੱਤਰ ਤੋਂ ਛਿਹੱਤਰ ਰੁਪਏ ਬਿਲਕੁਲ ਵੀ ਨਹੀਂ, ਮੈਨੂੰ ਨਹੀਂ ਲੱਗਦਾ ਇਸ, ਇਸ ਤੋਂ ਬਹੁਤ ਹੀ ਉੱਪਰ ਹੋਊਗਾ। ਹੁਣ ਅਗਲੀ ਗੱਲ ਕਰਦੇ ਦੀ ਬੈਲੈਂਸ ਸ਼ੀਟ ਦੀ। ਹੁਣ ਜੇ ਬੈਲੈਂਸ ਸ਼ੀਟ ਦੇਖਾਂਗੇ ਤਾਂ ਉਹਦੇ ਵਿੱਚ ਇੱਥੇ ਕੀ ਦਿਖ ਰਿਹਾ ਆਪਾਂ ਨੂੰ ਕਿ ਜਿਹੜਾ ਤਾਂ ਰੈਵਨਿਊ ਆ ਉਹ ਤਾਂ ਡਬਲ ਹੋ ਗਿਆ, ਆਪਾਂ ਹੁਣੇ ਜਿਹਦੀ ਗੱਲ ਕੀਤੀ ਹੈਗੀ ਆ। ਤੇ ਉਸ ਤੋਂ ਬਾਅਦ ਜਿਹੜਾ ਐਬਿਟਾ ਵਾ ਉਹਦਾ ਲਾਸ ਹੈਗਾ, ਤੇ ਜਿਹੜਾ ਕੰਪਨੀ ਦਾ ਨਾਰਮਲ ਪ੍ਰੋਫਿਟ ਜਾਂ ਲਾਸ ਹੈਗਾ ਤਾਂ ਉਹ ਬਹੁਤ ਜ਼ਿਆਦਾ ਲਾਸ ਆ, ਤੇ ਲਾਸ ਪਹਿਲਾਂ ਤੋਂ ਥੋੜ੍ਹਾ ਜਿਹਾ ਵੱਧ ਗਿਆ। ਪਿਛਲੀ ਵਾਰ ਇਹਨਾਂ ਦਾ ਲਾਸ ਸੀਗਾ ਦੋ ਹਜ਼ਾਰ ਬਾਈ ਦੇ ਵਿੱਚ ਚੌਦਾਂ ਸੌ ਬਹੱਤਰ ਕਰੋੜ ਦਾ, ਜਿਹੜਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਾਂਦੇ ਜਾਂਦੇ ਹੋ ਗਿਆ ਪੰਦਰਾਂ ਸੌ ਚੁਰਾਸੀ ਕਰੋੜ ਦਾ। ਹੁਣ ਇੱਕ ਕੰਪਨੀ ਜਿਹੜੀ ਇੱਕ ਸਾਲ ਚੌਦਾਂ ਸੌ ਕੁਛ ਕਰੋੜ ਦਾ ਲਾਸ ਕਰ ਰਹੀ ਆ, ਅਗਲੇ ਸਾਲ ਸਾਢੇ ਪੰਦਰਾਂ ਸੌ ਕਰੋੜ ਦੇ ਨੇੜੇ ਤੇੜੇ ਦਾ ਲਾਸ ਕਰ ਰਹੀ ਆ। ਤਾਂ ਐਸਾ ਕੀ ਹੋਇਆ ਕਿ ਮੈਂ ਬਾਕੀ ਇੰਨੀਆਂ ਕੰਪਨੀਆਂ ਛੱਡ ਕੇ ਮੈਂ ਇੱਕ ਵੀਡੀਓ ਬਣਾ ਰਿਹਾ ਤੇ ਮੈਂ ਤੁਹਾਨੂੰ ਉਹਦੇ ਬਾਰੇ ਦੱਸ ਰਿਹਾ? ਉਹਦਾ ਇੱਕ ਕਾਰਨ ਹੈ ਇੱਥੇ। ਉਹਦਾ ਕਾਰਨ ਇਹ ਹੈ ਕਿ ਜਿਹੜੀ ਇਹ ਇੰਡਸਟਰੀ ਹੈ ਇਸ ਟਾਈਮ ਆਪਣੀ ਬਿਲਕੁਲ ਇਨੀਸ਼ੀਅਲ ਸਟੇਜ ਦੇ ਉੱਪਰ ਆ। ਮਹਿੰਦਰਾ, ਟਾਟਾ, ਮਰੂਤੀ, ਉਹਨਾਂ ਦਾ ਸਭ ਕੁਝ ਸੈੱਟ ਹੈ, ਉਹਨਾਂ ਦੀਆਂ ਫੈਕਟਰੀ, ਸਭ ਕੁਝ, ਟੱਚ ਪੁਆਇੰਟ, ਉਹਨਾਂ ਦੇ ਕਸਟਮਰ ਸਰਵਿਸਿਜ਼ ਵਾਲੇ ਜਾਂ ਜੋ ਨਾਰਮਲ ਮੇਨਟੇਨੈਂਸ ਸਰਵਿਸਿਜ਼ ਜਿਹੜੀਆਂ ਹੁੰਦੀਆਂ ਨੇ, ਉਹ ਸਾਰਾ ਕੁਝ ਉਹਨਾਂ ਦਾ ਬਣਿਆ ਹੋਇਆ। ਇਹ ਉਹ ਇੰਡਸਟਰੀ ਆ ਕਿ ਹੁਣ ਐਵੇਂ ਤਾਂ ਹੈ ਨਹੀਂ ਕਿ ਜਿਹੜੇ ਵੇਚ ਹੀ ਸਿਰਫ ਪੰਜ ਪਰਸੈਂਟ ਪ੍ਰੋਡਕਟਸ ਰਹੇ ਆ, ਉਹ ਪੂਰੇ ਇੰਡੀਆ ਦੇ ਵਿੱਚ ਆਪਣਾ ਸਾਰਾ ਖਲਾਰਾ ਪਾ ਕੇ ਬੈਠ ਜਾਣਗੇ ਤੇ ਖਾਲੀ ਬੈਠੇ ਰਹਿਣਗੇ। ਉਹਨਾਂ ਨੇ ਆਪਣੀਆਂ ਚੀਜ਼ਾਂ ਨੂੰ ਕਿਵੇਂ ਕਿਵੇਂ ਗਰੋ ਕਰਨਾ ਜਿਉਂ-ਜਿਉਂ ਉਹਨਾਂ ਕੋਲੇ ਲੋੜ ਵੱਧਦੀ ਗਈ। ਮੰਨ ਲਓ ਕਿ ਹੁਣ ਉਹਨਾਂ ਨੂੰ ਨਿਊਜ਼ ਆਉਂਦੀ ਹੈ ਕਿ ਗੋਆ ਦੇ ਵਿੱਚ ਬਹੁਤ ਜ਼ਿਆਦਾ ਇਹ ਸਾਡੇ ਪਿਛਲੇ ਵਾਰ ਵਧੇ ਆ, ਤਾਂ ਉਹਨਾਂ ਨੂੰ ਗੋਆ ਦੇ ਵਿੱਚ ਆਪਣਾ ਕੋਈ ਹੋਰ ਸੈਂਟਰ ਖੋਲ੍ਹਣਾ ਪਊਗਾ, ਉੱਥੇ ਲੋਕ ਬਿਠਾਉਣੇ ਪੈਣਗੇ। ਤਾਂ ਇਸ ਟਾਈਮ ਕੀ ਹੋ ਰਿਹਾ, ਇਹਦੇ ਉੱਪਰ ਬਹੁਤ ਜ਼ਿਆਦਾ ਇਨਵੈਸਟਮੈਂਟ ਕਰ ਰਹੀਆਂ ਨੇ ਇਹ ਸਾਰੀਆਂ ਕੰਪਨੀਆਂ। ਬਾਕੀ ਦੀਆਂ ਤਾਂ ਨਾਰਮਲ ਪੈਟਰੋਲ ਡੀਜ਼ਲ ਦੇ ਵਿੱਚ ਵੀ ਹੈਗੀਆਂ, ਫੋਰ ਵੀਲਰ 'ਚ ਹੈਗੀਆਂ। ਓਲਾ ਜਿਹੜੀ ਹੈਗੀ ਉਹ ਮੇਨਲੀ ਟਾਰਗੇਟ ਕਰਦੀ ਆ ਟੂ ਵੀਲਰ ਮਤਲਬ ਸੈਗਮੈਂਟ ਨੂੰ ਤੇ ਇਲੈਕਟ੍ਰਿਕ ਨੂੰ। ਤਾਂ ਇਸ ਕਰਕੇ ਰਾਈਟ ਨਾਓ ਅੱਜ ਜਿਹੜੇ ਹੁਣ ਟਾਈਮ ਚੱਲ ਰਿਹਾ ਇਹਦੇ 'ਚ ਬਹੁਤ ਜ਼ਿਆਦਾ ਇਨਵੈਸਟਮੈਂਟ ਕਰ ਰਿਹਾ। ਤਾਂ ਜਦ ਇਨਵੈਸਟਮੈਂਟ ਜ਼ਿਆਦਾ ਹੈਗੀ ਆ ਤਾਂ ਆਫ ਕੋਰਸ ਫਿਲਹਾਲ ਤਾਂ ਪ੍ਰੋਫਿਟ ਘੱਟ ਹੋਊਗਾ। ਇਹਨੂੰ ਆਪਾਂ ਜੇ ਦੂਜੀ ਤਰ੍ਹਾਂ ਸਮਝ ਲਈਏ ਕਿ ਇੱਕ ਦੁਕਾਨ ਨਵੀਂ ਨਵੀਂ ਖੋਲ੍ਹੀ ਆ ਹਾਲੇ ਆਪਾਂ, ਤੇ ਦੁਕਾਨ ਚੱਲ ਰਹੀ ਆ, ਵਧੀਆ ਚੱਲ ਰਹੀ ਆ, ਬਟ ਮਹੀਨੇ ਦਾ ਪ੍ਰੋਫਿਟ ਹਾਲੇ ਆਪਾਂ ਨੂੰ ਦੁਕਾਨ ਤੋਂ ਕਿੰਨਾ ਆਊਗਾ? ਤੀਹ ਹਜ਼ਾਰ ਆਜੂ, ਚਾਲੀ ਹਜ਼ਾਰ ਆਜੂ, ਪੰਜਾਹ ਹਜ਼ਾਰ ਆਜੂ। ਪਰ ਜਿਹੜਾ ਦੁਕਾਨ ਦੇ ਉੱਪਰ ਖਰਚਾ ਹੋਇਆ ਹੋਇਆ ਬਿਲਡਿੰਗ ਬਣੀ ਆ, ਸ਼ੀਸ਼ੇ ਲੱਗੇ ਆ, ਹੋਰ ਸਾਰਾ ਜਿੰਨਾ ਵੀ ਕੁਛ ਉਹ ਤਾਂ ਬਹੁਤ ਜ਼ਿਆਦਾ ਹੋ ਚੁੱਕਿਆ ਨਾ। ਤਾਂ ਹਾਲੇ ਉਹ ਖਰਚਾ ਹੀ ਜਦੋਂ ਰਿਫਲੈਕਟ ਕਰਕੇ ਆਪਾਂ ਦੇਖਦੇ ਹਾਂ ਤਾਂ ਬਹੁਤ ਵੱਡੇ ਲਾਸ 'ਚ ਦਿਖ ਰਿਹਾ। ਬਟ ਹੌਲੀ ਹੌਲੀ ਫਿਊਚਰ ਦੇ ਵਿੱਚ ਜਦੋਂ ਇਹ ਚੀਜ਼ਾਂ ਸਲੋ ਮਤਲਬ ਸੈਟਲ ਡਾਊਨ ਹੋਣਗੀਆਂ ਤਾਂ ਜਿਹੜੀ ਸੇਲ ਆ ਉਹ ਹੋਰ ਵਧਣੀ ਸ਼ੁਰੂ ਹੋਊਗੀ ਤੇ ਜਿਹੜੀ ਇਹਨਾਂ ਦੀ ਇਨਵੈਸਟਮੈਂਟ ਆ, ਲਾਗਤ ਆ, ਉਹ ਹੌਲੀ ਹੌਲੀ ਡ੍ਰੌਪ ਡਾਊਨ ਹੋਣੀ ਸ਼ੁਰੂ ਕਰੂਗੀ। ਤਾਂ ਦੋ ਚੀਜ਼ਾਂ ਦਾ ਇਹਨਾਂ ਨੂੰ ਇਕੱਠਾ ਬੈਨੀਫਿਟ ਮਿਲੂਗਾ ਓਲਾ ਵਾਲਿਆਂ ਨੂੰ ਉੱਥੇ। ਤਾਂ ਇੱਕ ਤਾਂ ਇਹ ਕੰਪਨੀ ਸੀਗੀ I P Os ਦੀ ਜਿਹੜੀ ਮੈਨੂੰ ਪਰਸਨਲੀ ਪਸੰਦ ਆਈ। ਮਤਲਬ ਜੇ ਮੈਂ ਸਿਰਫ ਆਪਣੀ ਗੱਲ ਕਰਾਂ ਤਾਂ ਮੈਂ ਕੀ ਜਿਸ ਦਿਨ ਇਹ ਖੁੱਲ੍ਹਦਾ ਹੈ ਇਹਦਾ I P O, ਮੈਨੂੰ ਨਹੀਂ ਪਤਾ ਕਿੰਨੇ ਦੇ ਉੱਪਰ ਖੁੱਲੂਗਾ, ਹਾਂ ਇੰਨਾ ਜ਼ਰੂਰ ਆ ਕਿ ਕਾਫੀ ਉੱਪਰ ਖੁੱਲ੍ਹਣ ਦੇ ਚਾਂਸਸ ਹੈਗੇ ਆ। ਤੇ ਕੀ ਮੈਂ ਇਹਨੂੰ ਖਰੀਦੂੰਗਾ? ਹਾਂ, ਮੈਂ ਇਹਨੂੰ ਬਿਲਕੁਲ ਹੀ ਖਰੀਦ ਕੇ ਰੱਖਣਾ ਚਾਹੁੰਦਾ, ਆਪਣੇ ਲਈ ਲੌਂਗ ਟਰਮ ਲਈ ਰੱਖਣਾ ਚਾਹੁੰਦਾ, ਤੇ ਕਿਉਂਕਿ ਇਹ ਸਟੋਰੀ ਹੀ ਲੌਂਗ ਟਰਮ ਦੀ ਹੈ। ਅੱਜ ਤੋਂ ਦਸ ਸਾਲ ਬਾਅਦ ਜਦੋਂ ਆਪਾਂ ਦੇਖਾਂਗੇ ਤਾਂ ਸ਼ਾਇਦ ਉਦੋਂ ਆਪਾਂ ਹੱਸਦੇ ਹੋਈਏ, ਜਾਂ ਉਸ ਟਾਈਮ ਜਾਂ ਪੰਦਰਾਂ ਸਾਲ ਬਾਅਦ ਜਿਹੜੇ ਕੋਈ ਬੱਚੇ ਹੋਣਗੇ ਛੋਟੇ, ਉਹ ਸੋਚਦੇ, ਉਹ ਜ਼ਰੂਰ ਗੱਲ ਕਰਨਗੇ ਕਿ ਅੱਛਾ ਉਸ ਟਾਈਮ ਇਲੈਕਟ੍ਰਿਕ ਇਹ ਵੀਲਰ ਹੁੰਦੇ ਨਹੀਂ ਸੀ ਕਿ ਟੂ ਵੀਲਰ, ਤਾਂ ਉਦੋਂ ਗੱਲਾਂ ਬਦਲ ਜਾਣਗੀਆਂ। ਤਾਂ ਉਦੋਂ ਤੱਕ ਇਹਨਾਂ ਕੰਪਨੀਜ਼ ਦਾ ਜਿਹੜਾ ਸ਼ੇਅਰ ਪ੍ਰਾਈਸ ਆ ਉਹ ਕਿੱਥੇ ਹੋਊਗਾ ਪਤਾ ਨਹੀਂ, ਕਾਫੀ ਜ਼ਿਆਦਾ ਹੋਣਾ ਚਾਹੀਦਾ ਵਾ। ਤਾਂ ਪਹਿਲੀ ਚੀਜ਼ ਇਹ ਹੈਗੀ ਆ ਜੀ ਕਿ ਇੱਕ I P O ਜਿਹੜਾ ਆ ਰਿਹਾ ਉਹਦੇ ਵਿੱਚ ਹੈਗਾ ਓਲਾ ਇਲੈਕਟ੍ਰਿਕ, ਜਿਹੜੀ ਮੈਨੂੰ ਵਧੀਆ ਲੱਗ ਰਹੀ ਹੈਗੀ ਆ। ਹੁਣ ਮੈਂ ਤੁਹਾਡੇ ਨਾਲ ਗੱਲ ਕਰਦਾ ਦੂਸਰੀ ਕੰਪਨੀ ਦੀ। ਤਿੰਨ ਕੰਪਨੀਜ਼ ਨੇ ਜਿਹੜੀਆਂ ਮੈਨੂੰ ਵਧੀਆ ਲੱਗੀਆਂ। ਇੱਕ ਹੋਰ ਕੰਪਨੀ ਆਈ ਆ ਐਮਕਿਉਰ ਫਾਰਮਾ। ਐਮਕਿਉਰ ਫਾਰਮਾ ਨਾਮ ਤੋਂ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਫਾਰਮਾ ਸੈਕਟਰ ਦੀ ਕੰਪਨੀ ਆ, ਦਵਾਈਆਂ ਦੀ, ਤੇ ਕਈ ਫੀਲਡ ਦੇ ਵਿੱਚ ਮਤਲਬ ਡਿਫਰੈਂਟ ਡਿਫਰੈਂਟ ਫਾਰਮਾ ਦੀ ਕੰਪਨੀ। ਐਵੇਂ ਨਹੀਂ ਹੁੰਦਾ ਕਿ ਆਪਾਂ ਫਾਰਮਾ ਸੈਕਟਰ ਦੀਆਂ ਕੰਪਨੀ ਜਦੋਂ ਖੋਲਾਂਗੇ ਤਾਂ ਸਾਰੀਆਂ ਇੱਕੋ ਹੀ ਚੀਜ਼ ਵੇਚ ਰਹੀਆਂ, ਕਿ ਆਪਾਂ ਇੱਕ ਮੋਟਾ ਜਿਹਾ ਰੱਖ ਲਈਏ ਦਵਾਈਆਂ। ਦਵਾਈਆਂ ਦੇ ਅੰਦਰ ਵੀ ਬਹੁਤ ਚੀਜ਼ਾਂ ਨੇ। ਜਦੋਂ ਆਪਾਂ ਡਾਕਟਰ ਕੋਲ ਜਾਂਦੇ ਹਾਂ ਹਸਪੀਟਲ, ਤਾਂ ਆਪਣੇ ਨਾਲ ਜਿਹੜੇ ਮਰੀਜ਼ ਬੈਠੇ ਆ, ਕੋਈ ਕਿਸੇ ਨੂੰ ਗੈਸ ਦੀ ਪ੍ਰੋਬਲਮ ਆ, ਕੋਈ ਸ਼ੂਗਰ ਵਾਲਾ, ਕਿਸੇ ਦੀ ਬਾਂਹ ਟੁੱਟੀ ਆ, ਮਤਲਬ ਉਹ ਵੀ ਤਾਂ ਡਿਫਰੈਂਟ ਆ ਨਾ। ਤਾਂ ਉਸੇ ਤਰ੍ਹਾਂ ਹੀ ਇਹ ਜਿਹੜੀਆਂ ਕੰਪਨੀਆਂ ਨੇ ਫਾਰਮਾ ਸੈਕਟਰ ਵਾਲੀਆਂ, ਇਹ ਵੀ ਡਿਫਰੈਂਟ ਡਿਫਰੈਂਟ ਮੈਡੀਸਨਸ ਨੂੰ, ਟਰੀਟਮੈਂਟਸ ਨੂੰ, ਡਿਫਰੈਂਟ ਡਿਫਰੈਂਟ ਏਲਮੈਂਟਸ ਨੂੰ ਟਾਰਗੇਟ ਕਰਦੀਆਂ ਨੇ। ਤਾਂ ਜਿਹੜੀ ਐਮਕਿਉਰ ਫਾਰਮਾ ਵਾ, ਜਿਹੜੇ ਵੀ ਚੀਜ਼ਾਂ ਦੇ ਵਿੱਚ ਇਹ ਹੈਗੀ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਆ। ਮਤਲਬ ਜੇ ਕੋਈ ਇੱਕ ਪਾਰਟਿਕੂਲਰ ਦਵਾਈ ਬਣਾ ਰਹੀ ਆ ਤਾਂ ਕਈ ਉਹਨਾਂ ਦਵਾਈਆਂ ਦੇ ਵਿੱਚੋਂ ਇਹ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਵੱਡੀ ਕੰਪਨੀ ਆ। ਉੱਨੀ ਸੌ ਇਕਿਆਸੀ ਦੇ ਵਿੱਚ ਇਹ ਕੰਪਨੀ ਹੋਂਦ ਵਿੱਚ ਆਈ ਆ ਤੇ ਸੱਤਰ ਤੋਂ ਜ਼ਿਆਦਾ ਕੰਟਰੀਜ਼ ਦੇ ਵਿੱਚ ਇਹਨਾਂ ਦਾ ਬਿਜ਼ਨਸ ਹੈਗਾ। ਮਤਲਬ ਪੂਰੀ ਦੁਨੀਆ ਦੇ ਵਿੱਚ ਕਿੰਨੇ ਸਵਾ ਕੁ ਦੋ ਸੌ ਕੰਟਰੀਜ਼ ਨੇ, ਤਾਂ ਉਹਨਾਂ ਦੇ ਵਿੱਚੋਂ ਲਾ ਲਓ ਕਿ ਇੱਕ ਤਿਹਾਈ ਦੇਸ਼ਾਂ ਦੇ ਵਿੱਚ ਇਹਨਾਂ ਦੀਆਂ ਕੰਪਨੀਆਂ ਨੂੰ ਖਰੀਦਿਆ ਜਾਂਦਾ, ਯੂਜ਼ ਕੀਤਾ ਜਾਂਦਾ। ਤੇ ਮੇਨਲੀ ਇਹ ਗਾਇਨਾਕੋਲੋਜੀ ਨਾਲ ਰਿਲੇਟਡ ਇਹਨਾਂ ਦਾ ਕੰਮ ਹੈਗਾ। ਹੋਰ ਵੀ ਚੀਜ਼ਾਂ ਦੇ ਵਿੱਚ ਹੈਗੇ ਨੇ, ਜਿਵੇਂ ਕਾਰਡੀਓਲੋਜੀ, ਹਾਰਟ ਨਾਲ related, anti infective, vitamins, diabetes, ਇਹਨਾਂ ਸਾਰਿਆਂ 'ਚ, ਬਟ ਮੇਨ ਕੰਮ ਗਾਇਨਾਕੋਲੋਜੀ ਵਾਲਾ ਹੈ ਇਹਨਾਂ ਦਾ। ਹੁਣ ਗਾਇਨਾਕੋਲੋਜੀ ਹੈ ਕੀ ਚੀਜ਼ ਆ ਪੰਜਾਬੀ ਵਿੱਚ? ਜਿਹੜੇ ਵੀ ਔਰਤਾਂ ਨੂੰ ਲੈ ਕੇ ਕੋਈ ਵੀ ਉਹਨਾਂ ਦੇ ਗੁਪਤ ਰੋਗ ਨੇ ਤੇ ਉਹਨਾਂ ਦੇ ਵਿੱਚ ਇਹ ਬਹੁਤ ਹੀ ਵੱਡੀ ਕੰਪਨੀ ਹੈਗੀ ਆ। ਉਸ ਤੋਂ ਇਲਾਵਾ ਤੇਰਾਂ ਤੋਂ ਜ਼ਿਆਦਾ ਇਹਨਾਂ ਦੇ ਮੈਨੂਫੈਕਚਰਿੰਗ ਫੈਸਿਲਿਟੀਜ਼ ਨੇ। ਤੇ ਜੇ ਬੈਲੈਂਸ ਸ਼ੀਟ ਦੀ ਗੱਲ ਕਰੀਏ ਤਾਂ ਬੈਲੈਂਸ ਸ਼ੀਟ ਵੀ ਠੀਕ ਹੈਗੀ ਆ, ਬਹੁਤ ਬੁਰੀ ਨਹੀਂ ਹੈਗੀ। ਤੇ ਲਾਸਟ ਈਅਰ ਦੇ ਨਾਲੋਂ ਇਹਨਾਂ ਦਾ ਰੈਵਨਿਊ ਵੀ ਇਨਕਰੀਜ਼ ਹੋਇਆ ਤੇ ਪ੍ਰੋਫਿਟ 'ਚ ਥੋੜ੍ਹੀ ਜਿਹੀ ਡਿਕਰੀਜ਼ ਆਈ ਹੈਗੀ ਆ, ਪਰ ਇਹ ਇੰਨਾ ਕੁ ਇਹਨਾਂ ਦਾ ਚੱਲਦਾ ਰਹਿੰਦਾ ਵਾ ਇਹਨਾਂ ਸਾਰੀਆਂ ਕੰਪਨੀਜ਼ ਦਾ। ਬਟ ਵੈਸੇ ਹੀ ਜਿਹੜਾ ਫਾਰਮਾ ਸੈਕਟਰ ਆ, ਉਹ ਮੇਰਾ ਹਮੇਸ਼ਾ ਤੋਂ ਹੀ ਆਲ ਟਾਈਮ ਫੇਵਰੇਟ ਰਿਹਾ ਵਾ, ਚਾਹੇ ਥੋੜ੍ਹੇ ਟਾਈਮ ਦੇ ਲਈ ਕੋਈ ਇੱਧਰ ਉੱਧਰ ਟਰਬਲ ਹੁੰਦੀ ਵੀ ਆ। ਕਿਉਂਕਿ ਮੈਂ ਇੱਕ ਚੀਜ਼ ਹਮੇਸ਼ਾ ਕਹਿੰਦਾ ਹੁੰਦਾ, ਜੇ ਤੁਸੀਂ ਇਹ ਦੇਖਿਆ ਹੋਵੇ ਕਿ ਮੈਂ ਇੱਕ ਵੀਡੀਓ ਵੀ ਬਣਾਇਆ ਸੀ, ਬਹੁਤ ਵਾਰ ਗੱਲ ਵੀ ਕਰਦਾ ਕਿ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ ਕਿ ਕੋਈ ਵੀ ਕੰਪਨੀ ਕਿਹੜੀ ਚੀਜ਼ ਵੇਚ ਰਹੀ ਆ, ਲੋਕਾਂ ਨੂੰ ਕੀ ਵੇਚ ਰਹੀ ਆ। ਜਦੋਂ ਤੱਕ ਇੱਕ ਦੁਕਾਨ ਦੇ ਉੱਪਰ ਇਹੋ ਜਿਹਾ ਸਮਾਨ ਹੀ ਨਹੀਂ ਹੈ ਜਿਹੜਾ ਲੋਕਾਂ ਨੂੰ ਚਾਹੀਦਾ, ਤਾਂ ਫਿਰ ਉਹ ਦੁਕਾਨ ਦੇ ਦਾ ਕੋਈ ਫਾਇਦਾ ਨਹੀਂ, ਉੱਥੇ ਪ੍ਰੋਫਿਟ ਕਿੰਨਾ ਕੁ ਹੋਣਾ। ਤੇ ਜੇ ਆਪਾਂ ਸਾਰੀ ਤਰ੍ਹਾਂ ਦਾ ਸਮਾਨ ਦੇਖੀਏ, ਆਪਾਂ ਇੱਕ ਮਹੀਨੇ ਦੇ ਵਿੱਚ ਜੇ ਆਪਾਂ ਲਿਸਟ ਬਣਾ ਲਈਏ ਇੱਕ ਮਹੀਨੇ ਜਾਂ ਛੇ ਮਹੀਨੇ ਦੀ ਪੂਰੀ, ਕਿ ਇੱਕ ਉਹ ਛੇ ਮਹੀਨੇ ਦੇ ਵਿੱਚ ਆਪਾਂ ਘਰੇ ਕੀ ਕੀ ਸਮਾਨ ਲੈ ਕੇ ਆਂਦਾ, ਕਾਰ ਤੋਂ ਲੈ ਕੇ ਟੂ ਵੀਲਰ ਤੋਂ ਲੈ ਕੇ ਛੋਟੀ ਤੋਂ ਛੋਟੀ ਸੂਈ ਤੱਕ ਦਾ, ਤਾਂ ਆਪਾਂ ਤੁਸੀਂ ਦੇਖੋਗੇ ਕਿ ਹੋਰ ਕਿਸੇ ਵੀ ਚੀਜ਼ ਬਿਨਾਂ ਆਪਣਾ ਸਰ ਸਕਦਾ, ਆਪਾਂ ਉਹਨੂੰ ਕੱਟ ਕਰ ਸਕਦੇ ਹਾਂ। ਬਟ ਦਵਾਈਆਂ ਸਭ ਤੋਂ ਪ੍ਰਾਇਮਰੀ ਚੀਜ਼ ਆ। ਦਵਾਈ ਦੇ ਲਈ ਆਪਾਂ ਹਮੇਸ਼ਾ ਉਦੋਂ ਹੀ ਭੱਜੇ ਜਾਵਾਂਗੇ, ਭਾਵੇਂ ਗੁਆਂਢੀਆਂ ਤੋਂ ਪੈਸੇ ਫੜੀਏ ਜਾਂ ਕੁਛ ਵੀ ਹੋਵੇ, ਦਵਾਈ ਤਾਂ ਆਉਣੀ ਹੀ ਆਉਣੀ ਆ। ਤਾਂ ਇਸ ਕਰਕੇ ਜਿਹੜੀਆਂ ਫਾਰਮਾਸਿਊਟੀਕਲ ਕੰਪਨੀਆਂ ਨੇ ਤੇ ਵੱਡੀਆਂ ਕੰਪਨੀਆਂ ਨੇ, ਇਹ ਸਿੰਪਲ ਕਾਮਨ ਸੈਂਸ ਹੈ। ਇਹਦੇ ਵਿੱਚ ਮੈਂ ਕਦੇ ਵੀ ਬਹੁਤਾ ਜ਼ਿਆਦਾ ਆਪਣਾ ਦਿਮਾਗ ਨੂੰ ਉਹ ਨਹੀਂ ਖੁਰਕਦਾ ਨਹੀਂ ਹੈਗਾ, ਖਪਾਉਂਦਾ ਨਹੀਂ ਹੈਗਾ। ਫਾਰਮਾ ਸੈਕਟਰ ਆ, ਬਹੁਤ ਵੱਡੀ ਕੰਪਨੀ ਹੈਗੀ ਆ, ਤਾਂ ਮੇਰੇ ਲਈ ਉਹ ਇੱਕ ਨੋ ਬ੍ਰੇਨਰ ਹੈਗੀ ਆ। ਤਾਂ ਉਹ ਸਾਰੀਆਂ ਨੂੰ ਹੀ ਮੈਂ ਲੌਂਗ ਟਰਮ ਲਈ ਉਹ ਮੇਰੇ ਲਿਸਟ ਦੇ ਵਿੱਚ ਰਹਿੰਦੀਆਂ ਨੇ। ਤੇ ਇਹ ਕੰਪਨੀ ਥੋੜ੍ਹੀ ਦੇਰ ਪਹਿਲਾਂ ਹੀ ਲਿਸਟ ਆਲਰੇਡੀ ਹੋ ਚੁੱਕੀ ਹੈ ਜੀ, ਦਸ ਜੁਲਾਈ ਨੂੰ ਇਹ ਲਿਸਟ ਹੋਈ ਸੀਗੀ ਤੇ ਜਿਹੜਾ ਦਾ ਆਈ ਪੀ ਓ ਪ੍ਰਾਈਸ ਸੀ ਉਹ ਇੱਕ ਹਜ਼ਾਰ ਅੱਠ ਸੀਗਾ ਤੇ ਹਾਲੇ ਮਤਲਬ ਇੱਕ ਪੂਰਾ ਮਹੀਨਾ ਨਹੀਂ ਹੋਇਆ ਇਹਨੂੰ, ਤੇ ਤੇਰਾਂ ਸੌ ਸ਼ਾਇਦ ਸਾਢੇ ਕੁ ਤੇਰਾਂ ਸੌ ਦਾ ਟੱਚ ਇਹ ਆਲਰੇਡੀ ਕਰ ਚੁੱਕੀ ਆ। ਤਾਂ ਇੱਕ ਤਰ੍ਹਾਂ ਕਹਿ ਲਓ ਕਿ ਆਈ ਪੀ ਓ ਪ੍ਰਾਈਸ ਤੋਂ ਵੀਹ ਕੁ ਦਿਨਾਂ ਦੇ ਵਿੱਚ ਹੀ ਇੱਕ ਵਾਰ ਤੀਹ ਪਰਸੈਂਟ ਦੀ ਰਿਟਰਨ ਆਲਰੇਡੀ ਇਹਦੀ ਹੋ ਚੁੱਕੀ ਆ ਤੇ ਹੁਣ ਵੀ ਮੇਰੇ ਖਿਆਲ ਸ਼ਾਇਦ ਬਾਰਾਂ ਸੌ ਬਾਨਵੇਂ, ਬਾਰਾਂ ਸੌ ਪਚਾਨਵੇਂ ਦੇ ਰੇਟ ਦੇ ਉੱਪਰ ਇੱਥੇ ਕਿਤੇ ਇਹ ਕੰਪਨੀ ਹੈਗੀ ਆ। ਹੁਣ ਆਪਾਂ ਗੱਲ ਕਰਦੇ ਹਾਂ ਅੱਜ ਦੀ ਮੇਰੀ ਅਖੀਰਲੀ ਕੰਪਨੀ। ਉਹ ਬਹੁਤ ਛੋਟੀ ਕੰਪਨੀ ਆ, ਪਰ ਫਿਰ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਕਿਉਂਕਿ ਮੈਨੂੰ ਉਹ ਬੜੀ ਵਧੀਆ ਲੱਗੀ ਹੈ ਕੰਪਨੀ। ਬਹੁਤ ਹੀ ਛੋਟੀ ਕੰਪਨੀ ਹੈਗੀ ਆ ਜੀ, ਨਾਮ ਹੈਗਾ ਰਾਜਪੂਤਾਨਾ ਇੰਡਸਟਰੀਜ਼ ਤੇ ਇਹ ਕੀ ਕਰਦੇ ਆ, ਮੈਟਲਸ ਦੇ ਵਿੱਚ ਹੈਗੇ ਆ ਤੇ ਬਹੁਤ ਸਾਰੀਆਂ ਇੰਡਸਟਰੀਜ਼ ਨੇ ਜਿੱਥੇ ਮੈਟਲ ਸੋਲੂਸ਼ਨਸ ਦੀ ਜ਼ਰੂਰਤ ਪੈਂਦੀ ਆ ਤੇ ਉਹਨਾਂ ਸਾਰਿਆਂ ਦੇ ਵਿੱਚ ਇਹ ਹੈਗੇ ਆ। ਉਹਨਾਂ ਸਾਰੀਆਂ ਇੰਡਸਟਰੀ ਦੇ ਵਿੱਚ ਇਹਨਾਂ ਦੇ ਬਹੁਤ ਸਾਰੇ ਕਲਾਇੰਟ ਨੇ ਤੇ ਬਹੁਤ ਸਾਰੀਆਂ ਪ੍ਰੋਡਕਟਸ ਨੇ ਜਿਹੜੀਆਂ ਇਹ ਬਣਾਉਂਦੇ ਨੇ ਅਲੱਗ-ਅਲੱਗ ਸੈਕਟਰਸ ਲਈ, ਅਲੱਗ-ਅਲੱਗ ਇੰਡਸਟਰੀਜ਼ ਲਈ, ਅਲੱਗ-ਅਲੱਗ ਕੰਪਨੀਆਂ ਦੇ ਲਈ। ਤੇ ਹੁਣ ਇੱਕ ਹੋਰ ਚੀਜ਼ ਜਿਹੜੀ ਕਿ ਇਹਨਾਂ ਦੇ ਲਈ ਬਹੁਤ ਵੱਡੀ ਪੋਜ਼ਿਟਿਵ ਨਿਊਜ਼ ਆਈ ਆ, ਉਹ ਹੈਗੀ ਆ ਕੇਬਲ ਮੈਨੂਫੈਕਚਰਿੰਗ ਦੇ ਲਈ। ਹੁਣ ਇਹ ਕੇਬਲ ਮੈਨੂਫੈਕਚਰਿੰਗ ਸੈਕਟਰ ਦੇ ਵਿੱਚ ਵੀ ਆ ਰਹੇ ਆ। ਕੇਬਲ ਵਾਲਾ ਵੈਸੇ ਹੀ ਜੇ ਤੁਸੀਂ ਹੁਣੇ ਪਿੱਛੇ ਵੀ ਦੇਖੋਗੇ, ਕੇਬਲ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਕੰਪਨੀਆਂ ਨੇ ਆਪਣੇ ਸ਼ੇਅਰ ਮਾਰਕੀਟ ਦੇ ਵਿੱਚ ਤੇ ਉਹਨਾਂ ਸਾਰਿਆਂ ਦੇ ਸ਼ੇਅਰ ਪ੍ਰਾਈਸ ਬਹੁਤ ਹੀ ਜ਼ਿਆਦਾ ਐਪਰੀਸੀਏਸ਼ਨ ਹੋਈ ਆ ਪਿਛਲੇ ਕੁਝ ਸਾਲਾਂ ਦੇ ਵਿੱਚ ਤੇ ਹੁਣ ਇਹ ਵੀ ਉਹਦੇ ਚ ਐਂਟਰ ਕਰ ਰਹੇ ਆ।
ਇਹ ਹੁਣ ਵੈਸੇ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਕਿਹੜੇ-ਕਿਹੜੇ ਇੰਡਸਟਰੀਜ਼ ਨੂੰ ਆਪਣੀਆਂ ਪ੍ਰੋਡਕਟਸ ਡਿਲੀਵਰ ਕਰਦੇ ਆ। ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਟਲ ਆ, ਤਾਂ ਆਟੋਮੋਬਾਈਲ ਤਾਂ ਆਉਣਾ ਹੀ ਆਉਣਾ। ਹੁਣ ਆਟੋਮੋਬਾਈਲ ਦੇ ਵਿੱਚ ਅੱਗੇ ਤੁਸੀਂ ਦੇਖ ਲਓ ਕਿ ਕਿੰਨੀਆਂ ਕੰਪਨੀਆਂ ਜੁੜੀਆਂ ਨੇ। ਇੱਕ ਤਾਂ O E Ms ਹੋ ਗਏ, ਉਸ ਤੋਂ ਬਾਅਦ ਐਂਸੀਲਰੀ ਕੰਪਨੀਆਂ, ਤਾਂ ਉੱਥੇ ਹੀ ਇੱਕ ਬਹੁਤ ਵੱਡਾ ਪੋਰਟਫੋਲੀਓ ਪਿਆ ਵਾ ਤੇ ਆਟੋਮੋਬਾਈਲ ਦਾ। ਉਸ ਤੋਂ ਬਾਅਦ ਟਰਾਂਸਫਾਰਮਰਸ ਨੇ, ਫਿਰ ਹਾਰਡਵੇਅਰ ਦਾ ਕਿਸੇ ਵੀ ਤਰ੍ਹਾਂ ਦਾ ਕੰਮ ਹੈਗਾ, ਪਲੰਬਿੰਗ ਦਾ ਲੈ ਲਓ ਜਾਂ ਕਿਸੇ ਵੀ ਤਰ੍ਹਾਂ ਦਾ, ਉੱਥੇ ਹੋ ਗਿਆ। ਫਿਰ ਉਸ ਤੋਂ ਬਾਅਦ infrastructure, precision, C N C machines, ਤਾਂ ਇਸ ਤਰ੍ਹਾਂ ਮਤਲਬ ਜਿਹੜਾ ਇਹਨਾਂ ਦਾ ਕਹਿ ਸਕਦੇ ਕਿ ਜਿਹੜਾ ਦਾਇਰਾ ਵਾ, ਉਹ ਦਾਇਰਾ ਬਹੁਤ ਵੱਡਾ ਇਹਨਾਂ ਦਾ, ਇਨ ਇਸ ਕੰਪਨੀ ਦਾ। ਕੰਪਨੀ ਹਾਲੇ ਛੋਟੀ ਆ, ਇਹ ਵੀ ਮੈਨੂੰ ਚੀਜ਼ ਪਸੰਦ ਆਈ ਕਿ ਹਾਲੇ ਕੰਪਨੀ ਛੋਟੀ ਆ, ਬਟ ਜਿਹੜਾ ਕੰਮ ਹੈਗਾ ਉਹ ਬਹੁਤ ਹੀ ਵੱਡਾ ਇਹਨਾਂ ਦਾ। ਤੇ ਹੁਣ ਜੇ ਇਹਨਾਂ ਦੀ ਆਪਾਂ ਸਟਰੈਂਥਸ ਦੀ ਮੇਨ ਗੱਲ ਕਰ ਲਈਏ ਤਾਂ ਉਹ ਵੰਸ ਅਗੇਨ ਇਹ ਹੈ ਜੀ ਹਾਂ ਕਿ ਫਾਈਨੈਂਸ਼ੀਅਲ ਗਰੋਥ ਬਹੁਤ ਜ਼ਿਆਦਾ ਵਧੀਆ, ਇਹਨਾਂ ਦੀ ਬੈਲੈਂਸ ਸ਼ੀਟ ਬਹੁਤ ਵਧੀਆ। ਤੇ ਹੁਣ ਜੇ ਆਪਾਂ ਬੈਲੈਂਸ ਸ਼ੀਟ ਨੂੰ ਦੇਖੀਏ ਤਾਂ ਜਿਹੜਾ ਰੈਵਨਿਊ ਆ ਉਹ ਸਾਲ ਇੱਕੀ ਦੇ ਵਿੱਚ, ਵੀਹ ਸੌ ਇੱਕੀ ਦੇ ਵਿੱਚ ਸੀਗਾ ਚੌਵੀ ਹਜ਼ਾਰ ਚਾਰ ਸੌ ਇਕਵੰਜਾ ਕਰੋੜ, ਚੌਵੀ ਹਜ਼ਾਰ ਮੰਨ ਲੈਂਦੇ ਆਪਾਂ, ਚੌਵੀ ਹਜ਼ਾਰ ਕਰੋੜ, ਜਿਹੜਾ ਕਿ ਦੋ ਸਾਲ ਬਾਅਦ ਸਨ ਤੇਈ ਦੇ ਵਿੱਚ ਵੱਧ ਕੇ ਚੌਵੀ ਤੋਂ ਹੋ ਗਿਆ ਨੀਅਰਲੀ ਨੀਅਰਲੀ ਤੇਤੀ ਹਜ਼ਾਰ ਕਰੋੜ। ਤਾਂ ਮਤਲਬ ਬਹੁਤ ਹੀ ਵੱਡੀ ਇਹ ਮਾਰਜਨ ਹੈਗਾ। ਤੇ ਉਸ ਤੋਂ ਬਾਅਦ ਪ੍ਰੋਫਿਟ ਜੇ ਦੇਖੀਏ ਤਾਂ ਢਾਈ ਸੌ ਕਰੋੜ ਦੇ ਨੇੜੇ ਤੇੜੇ ਦਾ ਪ੍ਰੋਫਿਟ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ, ਜਿਹੜਾ ਕਿ ਵੱਧ ਕੇ ਦੋ ਸਾਲਾਂ ਤੋਂ ਬਾਅਦ ਹੀ ਦੁੱਗਣਾ ਹੋ ਗਿਆ ਸਨ ਤੇਈ ਤੱਕ ਜਾਂਦੇ ਜਾਂਦੇ। ਦੋ ਸੌ ਤਰੇਹਠ ਦੋ ਸੌ ਚੌਂਹਠ ਕਰੋੜ ਤੋਂ ਵੱਧ ਕੇ ਪ੍ਰੋਫਿਟ ਸੀ ਜਿਹੜਾ ਉਹ ਪੰਜ ਸੌ ਤੇਰਾਂ ਕਰੋੜ ਹੋ ਗਿਆ। ਤਾਂ ਮੈਨੂੰ ਇਹ ਚੀਜ਼ ਇਹਨਾਂ ਦੀ ਬਹੁਤ ਹੀ ਵਧੀਆ ਲੱਗੀ। ਬੜੀ ਛੋਟੀ ਜਿਹੀ ਕੰਪਨੀ ਸੀ, ਮੈਂ ਦੇਖ ਰਿਹਾ ਸੀ ਸਾਰੀਆਂ, ਕਿਉਂਕਿ ਤੁਸੀਂ ਵੀ I P Os ਬੋਲੇ, ਥੋੜ੍ਹਾ ਮੈਂ ਕ੍ਰਾਈਮ ਵੱਲ ਬਿਜ਼ੀ ਰਿਹਾ, ਫਿਰ ਆਪਣੇ ਵੀ ਵੀਡੀਓਜ਼ ਬਣਾਉਂਦਾ ਰਿਹਾ, ਫਿਰ ਤੁਹਾਡੇ ਵਾਲੇ ਦੱਸੇ ਹੋਏ ਵੀਡੀਓਜ਼ ਚੱਲਦੇ ਰਹੇ। ਫਿਰ ਇੱਕ ਦਿਨ ਮੈਨੂੰ ਵੀ ਯਾਦ ਆਇਆ, ਤੁਸੀਂ ਵੀ ਕਿਸੇ ਦੋਸਤ ਨੇ ਕਮੈਂਟ ਕੀਤਾ ਸੀ ਕਿ I P Os ਵੀ, ਤਾਂ ਮੈਂ ਬਹੁਤ ਸਾਰੀਆਂ ਕੰਪਨੀਆਂ ਖੰਗਾਲੀਆਂ ਜੋ ਕਿ ਮੈਨੂੰ ਪਸੰਦ ਨਹੀਂ ਆਈਆਂ ਬਹੁਤ ਸਾਰੀਆਂ ਤਾਂ। ਤੇ ਮਤਲਬ ਪਸੰਦ ਐਵੇਂ ਨਹੀਂ ਕਿ ਹਾਂ ਮੈਨੂੰ ਟੋਟਲ ਮਤਲਬ ਇੱਕ ਰੇਟਿੰਗ ਵਾਲੀਆਂ ਕੰਪਨੀਆਂ ਨਹੀਂ ਲੱਗੀਆਂ, ਦੋ ਸੀ ਕੋਈ ਤਿੰਨ ਸੀ, ਕਈ ਤਾਂ ਬਿਲਕੁਲ ਹੀ ਮੈਨੂੰ ਨਹੀਂ ਵਧੀਆ ਲੱਗੀਆਂ। ਤਾਂ ਉਹ ਦੇਖਦੇ ਦੇਖਦੇ ਇੱਕ ਬੜੀ ਛੋਟੀ ਜਿਹੀ ਕੰਪਨੀ ਮੇਰੀ ਨਿਗਾਹ 'ਚ ਪਈ ਤੇ ਮੇਰੇ ਸਾਰੇ ਪੈਰਾਮੀਟਰਸ ਦੇ ਉੱਪਰ ਇਹ ਸਹੀ ਬੈਠੀ ਹੈ ਕੰਪਨੀ, ਤਾਂ ਮੈਨੂੰ ਇਹ ਬਹੁਤ ਹੀ ਪਸੰਦ ਆਏ। ਤੇ ਹੁਣ ਉਸ ਤੋਂ ਬਾਅਦ ਇਹ ਕੰਪਨੀ ਲਿਸਟ ਹੋ ਰਹੀ ਹੈ ਜੀ ਛੇ ਤਰੀਕ ਨੂੰ, ਛੇ ਸ਼ਾਇਦ ਮੰਗਲਵਾਰ ਬਣਦਾ ਮੇਰੇ ਖਿਆਲ 'ਚ, ਹਾਂਜੀ ਸ਼ਾਇਦ ਮੰਗਲਵਾਰ ਨੂੰ ਇਹ ਦਸ ਵਜੇ ਲਿਸਟ ਹੋਊਗੀ ਕੰਪਨੀ। ਤੇ ਅਠੱਤੀ ਰੁਪਏ ਦਾ ਆਈ ਪੀ ਓ ਹੈਗਾ ਇਹਦਾ, ਤੇ ਜਿਹੜਾ ਪ੍ਰਾਈਸ ਹੈਗਾ ਹੁਣ ਮੈਨੂੰ ਨਹੀਂ ਪਤਾ ਕਿੰਨੇ ਤੇ ਖੁੱਲਦੀ ਆ, ਤੇ ਮੈਨੂੰ ਇਹ ਵੀ ਨਹੀਂ ਪਤਾ ਕਿ ਫਿਊਚਰ ਦੇ ਵਿੱਚ ਕੀ ਹੈਗਾ। ਮੈਂ ਸਿਰਫ ਇਹ ਦੇਖਿਆ ਕਿ ਕੰਪਨੀ ਦਾ ਜੋ ਅੱਜ ਦਾ ਸਟੇਟਸ ਹੈਗਾ, ਜੋ ਉਹਦੇ ਫੰਡਾਮੈਂਟਲਸ ਨੇ, ਉਹ ਮੈਨੂੰ ਠੀਕ ਲੱਗ ਰਿਹਾ, ਕੋਈ ਮੈਨੂੰ ਇੰਨੀ ਬੁਰੀ ਕੰਪਨੀ ਨਹੀਂ ਲੱਗੀ, ਤੇ ਇਸੇ ਕਰਕੇ ਮੇਰਾ ਇਹ ਦਿਲ ਕੀਤਾ ਕਿ ਮੈਂ ਤੁਹਾਡੇ ਨਾਲ ਇਹਨੂੰ ਸ਼ੇਅਰ ਕਰਾਂ। ਤਾਂ ਅੱਜ ਦਾ ਵੀਡੀਓ ਸਿਰਫ ਇੰਨਾ ਹੀ। ਹੁਣ ਅਗਲੇ ਦੋ ਕੁ ਵੀਡੀਓ ਮੈਂ ਕੋਸ਼ਿਸ਼ ਕਰੂੰਗਾ ਕੋਈ ਇਸ ਤਰ੍ਹਾਂ ਦੀਆਂ ਕੰਪਨੀਆਂ ਲੈ ਕੇ ਆਉਣ ਦੀਆਂ, ਜਿਹੜੀ ਜਿਵੇਂ ਦੀਆਂ ਪਹਿਲਾਂ ਆਪਾਂ ਗੱਲ ਕਰਦੇ ਹੁੰਦੇ ਹਾਂ ਕਿ ਕੰਪਨੀਆਂ ਬਹੁਤ ਹੀ ਜ਼ਿਆਦਾ ਵਧੀਆ ਨੇ, ਬਟ ਕਿਸੇ ਇੱਕ ਰੀਜ਼ਨ ਕਰਕੇ, ਵਨ ਰੀਜ਼ਨ ਔਰ ਅਨਦਰ, ਕਿ ਉਹ ਉਹਨਾਂ ਦਾ ਜਿਹੜਾ ਸ਼ੇਅਰ ਪ੍ਰਾਈਸ ਆ ਉਹ ਕਾਫੀ ਡਿਸਕਾਊਂਟਡ ਅਮਾਉਂਟ ਦੇ ਉੱਪਰ ਚੱਲ ਰਿਹਾ, ਤੇ ਉਹ ਮੈਂ ਦੋ ਕੁ ਵੀਡੀਓ ਬਣਾ ਲਾਂ, ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਜਿਹੜਾ ਇੱਕ ਵੀਡੀਓ ਹੋਊਗਾ ਤੁਹਾਡੇ ਕੁਐਸਚਨਸ ਦੇ ਆਨਸਰ, ਫਿਰ ਆਪਾਂ ਉਹ ਵਾਲਾ ਕਰ ਲਾਂਗੇ। ਤੇ ਅੱਜ ਦਾ ਇਹ ਮੇਰਾ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਪਰਸੋਂ ਨੂੰ ਇੱਕ ਨਵੇਂ ਵੀਡੀਓ ਦੇ ਨਾਲ।